ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪਹੁੰਚੇ ਹਾਂ ਜੀ। ਤਾਂ ਪਿੰਡ ਵਾਸੀਆਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਸੀਗਾ, ਜੋ ਕਿ ਹੜ੍ਹ ਪੀੜਤਾਂ ਦੇ ਪ੍ਰਤੀ ਪਿੰਡ ਦੇ ਵਿੱਚੋਂ ਸਾਰੇ ਪਿੰਡ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਗਰਾਹੀ ਕੀਤੀ। ਸਾਰੇ ਸਰਪੰਚਾਂ ਨੇ, ਮੌਜੂਦਾ ਸਰਪੰਚ, ਸਾਬਕਾ ਸਰਪੰਚ, ਸਾਰੀ ਟੀਮ ਨੇ, ਪਿੰਡ ਦੇ ਲੋਕਾਂ ਨੇ ਪਾਰਟੀਬਾਜ਼ੀ ਤੋਂ ਜੋ ਉੱਪਰ ਉੱਠ ਕੇ ਸਾਰੀ ਉਗਰਾਹੀ ਕੀਤੀ ਤੇ ਉੱਥੇ ਜਿਹੜਾ ਤੁਸੀਂ ਕੱਲ੍ਹ ਦੇਖਿਆ ਹੀ ਹੋਣਾ ਕਿ ਰਾਸ਼ਨ ਪਹੁੰਚਦਾ ਕੀਤਾ। ਤਾਂ ਐਨ ਆਰ ਆਈ ਵੀਰਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਤਾਂ ਸਾਡੇ ਪਿੰਡ ਧੂੜਕੋਟ ਦੇ ਵਿੱਚ ਕੁਝ ਗਰੀਬ ਪਰਿਵਾਰ, ਜਿਹੜੇ ਕਿ ਦਿਹਾੜੀ ਦੱਪੇ ਵਾਲੇ ਗਰੀਬ ਪਰਿਵਾਰ ਸੀ, ਉਹਨਾਂ ਤੇ ਵੀ ਇਸ ਮੀਂਹ ਦਾ ਬਹੁਤ ਜ਼ਿਆਦਾ ਅਸਰ ਹੋਇਆ ਤੇ ਕਿਸੇ ਦਾ ਮਕਾਨ ਡਿੱਗ ਪਿਆ, ਕਿਸੇ ਦਾ ਪਾਟ ਗਿਆ, ਪਰ ਉਹ ਵੀ ਦਿਹਾੜੀ ਦੱਪੇ ਵਾਲੇ ਬੰਦੇ ਸੀਗੇ ਤੇ ਉਹਨਾਂ ਨੇ ਵੀ ਇਸ ਟੀਮ ਨੂੰ ਗੁਜ਼ਾਰਿਸ਼ ਕੀਤੀ ਕਿ ਸਾਡੀ ਵੀ ਹੈਲਪ ਕੀਤੀ ਜਾਵੇ। ਸੋ ਅਸੀਂ ਵੀ ਧੰਨਵਾਦ ਕਰਦੇ ਹਾਂ ਸਾਰੇ ਸਰਪੰਚ ਸਾਹਿਬਾਨਾਂ ਦਾ, ਮੌਜੂਦਾ ਸਰਪੰਚ ਦਾ, ਜਿਵੇਂ ਕਿ ਜਗਰੂਪ ਸਿੰਘ, ਸੁਖਜੀਤ ਸਿੰਘ ਜੀ, ਸਰਦਾਰ ਗੁਰਬਖਸ਼ ਸਿੰਘ ਜੀ ਸਾਬਕਾ ਸਰਪੰਚ, ਤਾਂ ਸਾਰੇ ਜਿਹੜੇ ਹੋਰ ਵੀ ਸਾਡੇ ਪਿੰਡ ਦੇ ਪਤਵੰਤੇ ਸੱਜਣ, ਸਾਰੀ ਟੀਮ ਖੜੀ ਹੈ। ਜਿਹਦਾ ਜਿਵੇਂ ਨਾਂ ਲਾਉਂਗਾ ਤਾਂ ਬਹੁਤ ਜ਼ਿਆਦਾ ਸਮਾਂ ਲੱਗ ਜਾਊਗਾ। ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਕਿ ਜਿਨ੍ਹਾਂ ਨੇ ਕਿ ਅੱਗੇ ਲੱਗ ਕੇ ਜਿਹੜਾ ਇਹ ਉਪਰਾਲਾ ਕੀਤਾ। ਤਾਂ ਜਿਹੜਾ ਇਹਨਾਂ ਨੇ ਰਾਸ਼ਨ ਪਾਣੀ ਕੱਲ੍ਹ ਪਹੁੰਚਦਾ ਕੀਤਾ ਸੀਗਾ, ਤਾਂ ਉਹਦੇ ਵਿੱਚੋਂ ਕੁਛ ਜੋ ਵੀ ਪੈਸਾ ਧੇਲਾ ਜਿਹੜੀ ਕਿ ਵਾਪਸੀ ਆਈ ਆ, ਵਧਿਆ ਹੈ। ਸੋ ਇਹਨਾਂ ਨੇ ਸੋਚ ਬਹੁਤ ਵਧੀਆ, ਇਹਨਾਂ ਨੇ ਇੱਕ ਹੋਰ ਉਪਰਾਲਾ ਕੀਤਾ ਕਿ ਜੋ ਕਿ ਆਪਣੇ ਪਿੰਡ ਦੇ ਵਿੱਚ ਗਰੀਬ ਪਰਿਵਾਰਾਂ ਦਾ ਨੁਕਸਾਨ ਹੈਗਾ, ਜਿੰਨੀ ਜੋਗੇ ਹੈਗੇ ਆਪਾਂ ਉਹਨਾਂ ਦੀ ਵੀ ਪੂਰਤੀ ਕਰੀਏ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਪਿੰਡ ਦੇ ਵਿੱਚੋਂ ਕੋਈ ਹੋਰ ਵੀ ਜੇ ਕੋਈ ਇਹਨਾਂ ਪਰਿਵਾਰਾਂ ਦੀ ਹੈਲਪ ਕਰਨੀ ਚਾਹੁੰਦਾ ਤਾਂ ਉਹ ਸਰਪੰਚ ਸਾਹਿਬ ਉਹਨਾਂ ਨਾਲ ਵੀ ਸੰਪਰਕ ਕਰ ਸਕਦਾ, ਪਰਿਵਾਰ ਉਹਨਾਂ ਨਾਲ ਵੀ ਸੰਪਰਕ ਕਰ ਸਕਦਾ। ਤਾਂ ਜਿਹੜੇ ਕਿ ਇਹਨਾਂ ਆਪਾਂ ਪਰਿਵਾਰਾਂ ਦੀ, ਕਿਉਂਕਿ ਆਪਣੇ ਪਿੰਡ ਦੇ ਪਰਿਵਾਰ ਆ ਜੀ, ਤੇ ਇਹਨਾਂ ਦੀ ਹੈਲਪ ਕੀਤੀ ਜਾਵੇ। ਬਾਕੀ ਆਪਾਂ ਸਰਪੰਚ ਸਾਹਿਬ ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਆਪਾਂ ਕੀ ਮਦਦ ਕਰ ਰਹੇ ਹਾਂ ਤੇ ਜਿਹੜਾ ਨੁਕਸਾਨ ਹੈ ਇਹਨਾਂ ਪਰਿਵਾਰਾਂ ਦਾ ਕਿੰਨਾ। ਹਾਂਜੀ ਸਰਪੰਚ ਸਾਹਿਬ, ਜਿਹੜਾ ਪਿੰਡ ਧੂੜਕੋਟ ਦੇ ਵਿੱਚ ਤੁਹਾਡੇ ਕੋਲੇ ਪਰਿਵਾਰ ਆਇਆ, ਤੁਹਾਡੀ ਟੀਮ ਕੋਲੇ ਜੀ, ਤਾਂ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਤੇ ਕੀ ਤੁਸੀਂ ਹੈਲਪ ਕਰ ਸਕਦੇ ਉਹਨਾਂ ਦੀ, ਕੀ ਕਿਵੇਂ ਪਰਿਵਾਰਾਂ ਨੂੰ ਬੁਲਾਇਆ ਅੱਜ, ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨਾਂ ਤੋਂ ਨਾ ਸਾਡੇ ਕੋਲੇ ਪਰਿਵਾਰ ਆਉਂਦੇ ਜਾਂਦੇ ਆ ਵੀ ਸਾਡੀ ਹੈਲਪ ਕੀਤੀ ਜਾਵੇ, ਸਾਡੇ ਕੋਠੇ ਡਿੱਗੇ ਪਏ ਆ। ਸਾਡੇ ਪਿੰਡ ਦੇ ਐਸੀ ਭਾਈਚਾਰੇ ਦੇ ਇਹ ਪਰਿਵਾਰ ਆ।
ਹਾਂਜੀ।
ਉਹਨਾਂ ਨੂੰ ਅਸੀਂ ਜਿਹੜੀ ਰਾਸ਼ੀ ਸਾਡੇ ਕੋਲੇ ਇਕੱਠੀ ਹੋਈ ਸੀ ਹੜ੍ਹ ਪੀੜਤਾਂ ਵਾਸਤੇ, ਉਹ ਚੋਂ ਕੁਛ ਰਾਸ਼ੀ ਸਾਡੇ ਕੋਲੇ ਵਧੀ ਆ।
ਹਾਂਜੀ, ਠੀਕ ਹੈ।
ਉਹਦੇ ਚੋਂ ਅਸੀਂ ਜਿਹੜੇ ਪਰਿਵਾਰ ਇਹਨਾਂ ਨੂੰ ਸੱਦ ਕੇ ਹੁਣ ਇਕਵੰਜਾ ਇਕਵੰਜਾ ਸੌ ਰੁਪਈਆ ਦੇ ਕੇ ਇਹਨਾਂ ਦੀ ਸ਼ੁਰੂਆਤ ਕਰਾਉਂਦੇ ਹਾਂ ਕੰਮ ਦੀ।
ਠੀਕ ਹੈ, ਠੀਕ।
ਹੋਰ ਵੀ ਇਹਨਾਂ ਦੀ ਮਦਦ ਕਰਾਂਗੇ ਜਿੰਨੀ ਜੋਗੇ ਅਸੀਂ ਹੈਗੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਵੀ ਅਸੀਂ ਪਿੰਡ ਨਗਰ ਵਾਸੀਆਂ ਨੂੰ ਵੀ ਅਪੀਲ ਕਰਦੇ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਜਿਹੜਾ ਵੀ ਜਿੰਨੀ ਮੰਨ ਕੇ ਯੋਗ ਸਮਝਦਾ, ਉਸ ਹਿਸਾਬ ਨਾਲ ਇਹਨਾਂ ਨੂੰ ਰਾਸ਼ੀ ਦੇ ਕੇ ਜੇ ਇਹਨਾਂ ਦਾ ਵਿਚਾਰਿਆਂ ਦਾ ਕੋਈ ਮਕਾਨ ਖੜਾ ਕੀਤਾ ਜਾਵੇ।
ਹਾਂਜੀ ਹਾਂਜੀ।
ਤੇ ਜਿੰਨੇ ਵੀ ਐਨ ਆਰ ਆਈ ਭਰਾ ਸਾਡੇ ਉਹ ਸੁਣਦੇ ਆ, ਉਹ ਵੀ ਇਹਨਾਂ ਦੀ ਜਿਹੜੀ ਜਿੰਨੀ ਕੁ ਮਦਦ ਵਿਚਾਰੇ ਇਹਨਾਂ ਦੀ ਹੋ ਸਕਦੀ ਗਰੀਬਾਂ ਦੀ ਕਰੀਏ ਆਪਾਂ।
ਠੀਕ
ਇਹਨਾਂ ਦੇ ਕੋਠੇ ਡਿੱਗੇ ਪਏ, ਘਰ ਡਿੱਗ ਪਏ, ਇਹਨਾਂ ਦੇ ਤੰਬੂ ਲਾ ਕੇ ਬਾਹਰ ਬੈਠੇ ਆ।
ਠੀਕ ਹੈ।
ਇਹਨਾਂ ਦੀ ਮਦਦ ਕਰਨ ਵਾਸਤੇ ਅੱਜ ਇਹਨਾਂ ਨੂੰ ਬੁਲਾਇਆ। ਸਾਡੇ ਸਰਪੰਚ ਸਾਹਿਬ, ਨਗਰ ਦੇ ਸਰਦਾਰ ਜਗਰੂਪ ਸਿੰਘ ਜੀ ਤੇ ਸਾਰੀ ਪੰਚਾਇਤ ਆ, ਸਾਡੇ ਨਗਰ ਨਿਵਾਸੀ ਆ, ਸਾਰੇ ਭਰਾ ਤੇ ਉਹ ਪਰਿਵਾਰ ਵੀ ਸਾਡੇ ਕੋਲੇ ਮੌਜੂਦ ਆ। ਉਹਨਾਂ ਨੂੰ ਰਾਸ਼ੀ ਦੇ ਕੇ ਹੁਣ ਉਹਨਾਂ ਨੂੰ ਕੰਮ ਸ਼ੁਰੂ ਕਰਾਉਂਦੇ ਆ।
ਆਓ ਭਾਈ।
ਆ ਜਾਓ ਬਾਈ ਜੀ।
ਆ ਦਰਸ਼ਨ ਆ ਆ ਦਰਸ਼ਨ ਸਿੰਘ ਨੂੰ ਅਸੀਂ ਇਕਵੰਜਾ ਸੌ ਰੁਪਈਆ ਦੇ ਕੇ ਇਹਦੀ ਸ਼ੁਰੂਆਤ ਕਰਾਉਣੇ ਕੰਮ ਦੀ।
ਹਾਂ
ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਚਲੋ ਜੀ, ਆਇਓ ਵੀ ਦੂਜਾ ਨਾਨਕਾ
ਆ ਜਾਓ ਵੀਰ ਜੀ।
ਇੱਧਰ ਆਇਓ। ਇਹ ਨਾਨਕ ਸਿੰਘ ਆ, ਇਹਦਾ ਵੀ ਵਿਚਾਰੇ ਦਾ ਕੋਠਾ ਡਿੱਗਿਆ ਵਾ, ਇਹਨੂੰ ਵੀ ਇਕਵੰਜਾ ਸੌ ਰੁਪਈਆ ਦਿੱਤਾ।
ਠੀਕ ਹੈ ਜੀ।
ਹੋਰ ਵੀ ਅਸੀਂ ਜਿੰਨੇ ਆਉਣਗੇ ਪਰਿਵਾਰ ਉਹਨਾਂ ਦੀ ਮਦਦ ਕਰਾਂਗੇ, ਜੋ ਹਿਸਾਬ ਨਾਲ ਸਾਡੇ ਕੋਲ ਰਾਸ਼ੀ ਆਈ ਜਾਊਗੀ ਅਸੀਂ ਇਹਨਾਂ ਨੂੰ ਦੇਣ ਦੀ ਖੇਚਲ ਕਰਾਂਗੇ।
ਹੂੰ।
ਬਾਕੀ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹਨਾਂ ਦੀ ਮਦਦ ਕਰਨ ਜ਼ਰੂਰ। ਜਿੰਨਾ ਜਿੰਨਾ ਪਰਿਵਾਰਾਂ ਨੇ ਸਾਡੇ ਕੋਲੇ ਆ ਕੇ ਅਪੀਲ ਕੀਤੀ ਵੀ ਸਾਨੂੰ ਤੁਸੀਂ ਵੀ ਸਰਕਾਰ ਵੱਲੋਂ ਪੈਸੇ ਦਵਾਓ, ਅਸੀਂ ਸਰਪੰਚ ਸਾਹਿਬ ਨੂੰ ਸੱਦਿਆ ਅੱਜ, ਇਹਨਾਂ ਨੂੰ ਕਹਿ ਕੇ ਬੇਨਤੀ ਕੀਤੀ ਆ ਕਿ ਸਰਕਾਰ ਤੱਕ ਆਵਾਜ਼ ਪਹੁੰਚਾਓ, ਇਹਨਾਂ ਦੀ ਜਿਹੜੀ ਆ ਬਣਦੀ ਹੈਲਪ ਇਹਨਾਂ ਦੀ ਕਰਵਾਈ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਹੋਰ।